ਸਿਟੀ ਸੈਂਟਰ ਵਾਈਸ ਪ੍ਰਧਾਨ। ਅੱਜ ਸਾਡੀ ਮੀਟਿੰਗ ਦੇ ਵਿੱਚ ਅਸੀਂ ਇਹੀ ਕਹਾਂਗੇ ਕਿ ਸਾਡਾ ਜਿਹੜਾ ਡਿਊ, ਸਾਡਾ ਜੇ ਬਣਦਾ, ਸਾਡਾ ਜਿਹੜਾ ਬਕਾਇਆ ਹੈਗਾ ਆ ਡੀਏ ਦਾ, ਸਾਡਾ 259 ਦਾ 200 ਰੁਪਇਆ ਹੋਰ ਸਾਡਾ ਰਿਟਾਇਰੀਆਂ ਦਾ ਕੱਟ ਰਹੇ ਹੈਗੇ ਆ। ਇਹਨੂੰ ਜਲਦੀ ਜਲਦੀ 200 ਰੁਪਇਆ ਜਲਦੀ ਤੋਂ ਜਲਦੀ, ਇਹ ਕੋਈ ਮੈਂ ਨਹੀਂ ਲਿਖਾਂਦਾ, ਇਹਦਾ ਬੰਦ ਹੋਣਾ ਚਾਹੀਦਾ ਹੈਗਾ ਆ। ਉਸ ਤੋਂ ਬਾਅਦ ਜਿਹੜਾ 259 ਦਾ ਆ, ਉਹ ਵੀ ਕਹਿੰਦੇ ਸੀ। ਉਸ ਤੋਂ ਬਾਅਦ ਜਿਹੜੇ ਹੜ੍ਹ ਪੀੜਤ ਆ, ਇਹਨਾਂ ਵਾਸਤੇ ਵੀ ਸਾਡੀ ਸਟੇਟ ਕਮੇਟੀ ਨੇ ਕਹਿ ਦਿੱਤਾ ਹੈਗਾ ਆ, ਜਾਂ ਅਸੀਂ ਉਹਨਾਂ ਦੇ ਨਾਲ ਹੈਲਪ ਦੇਣ ਨੂੰ ਨਾਲ ਤਿਆਰ ਆ, ਜਾਂ ਆਪਣੇ ਜ਼ਰੂਰ ਹੋਣੀ ਚਾਹੀਦੀ ਹੈਗੀ ਆ। ਸੋ ਵੱਧ ਤੋਂ ਵੱਧ ਸਾਨੂੰ ਗੌਰਮੈਂਟ ਨੂੰ ਆਪਣੇ ਬਾਕੀ ਨੀਅਰ ਸਟੇਟਾਂ ਜਿਹੜੀਆਂ ਹਿਮਾਚਲ, ਹਰਿਆਣਾ ਅਤੇ ਰਾਜਸਥਾਨ ਅਤੇ ਪੰਜਾਬ ਅਜੇ ਪਿੱਛੇ ਹੀ ਹੈਗਾ ਆ, ਸਾਰਿਆਂ ਨੇ ਡੀਏ ਦਾ ਕੰਪਲੀਟ ਕਰ ਦਿੱਤਾ ਹੈਗਾ। ਸਾਡਾ ਮੁਲਾਜ਼ਮ ਦਾ ਜਿਹੜਾ ਹੈਗਾ ਆ ਅਤੇ ਉਹ ਪਿੱਛੇ ਹੈਗਾ ਆ। ਪੰਜਾਬ ਸਰਕਾਰ ਅਜੇ ਕੁਛ ਅੱਖਾਂ ਮੀਟੀ ਸੁੱਤੀ ਪਈ ਆ ਜਾਂ ਕਿਸ ਤਰ੍ਹਾਂ ਵੀ। ਇਹਨੂੰ ਆਪਣੇ ਸਾਨੂੰ ਵੱਧ ਤੋਂ ਵੱਧ ਸਾਡੇ ਆਪਣੇ ਮੁਲਾਜ਼ਮਾਂ ਨੂੰ, ਰਿਟਾਇਰੀ ਜਿਹੜੇ ਹੈਗੇ ਆ, ਇਹਨਾਂ ਦਾ ਜਿਹੜਾ ਬਣਦਾ ਹੱਕ ਆ, ਇਹਨਾਂ ਨੂੰ ਇੰਨੀਆਂ ਰੈਲੀਆਂ ਨਾ ਕਰਨੀਆਂ ਪੈਣ, ਇਹਨਾਂ ਨੂੰ ਆਪਣੇ ਤਰਪਾਲ ਵਿਛਾ ਕੇ ਬੈਠਣਾ ਨਾ ਪੈਣ। ਸੋ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਾਨੂੰ ਜਿਹੜਾ ਬਣਦਾ ਹੱਕ ਆ, ਸਾਨੂੰ ਦਿੱਤਾ ਜਾਵੇ।
ਜੀ, ਟੈਕਨੀਕਲ ਸਰਵਿਸ ਮੈਂਬਰ, ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਇਹੀ ਕਹਿੰਦੇ ਆ ਵੀ 16 ਤੋਂ ਲੈ ਕੇ ਅੱਜ ਤੱਕ ਜਿਹੜੇ ਸਾਡੇ ਪੈਸੇ ਰੁਕੇ ਹੋਏ ਨੇ, ਉਹ ਫਟਾਫਟ ਦਿੱਤੇ ਜਾਣ। ਅਸੀਂ ਆਪਦਾ ਕੋਈ ਕੰਮਕਾਰ ਗੁਜ਼ਾਰਾ ਕਰ ਸਕੀਏ। ਬਿਮਾਰ ਠਮਾਰ ਰਹਿੰਦੇ ਆ, ਬਾਅਦ 'ਚ ਕੀ ਅਸੀਂ ਪੈਸੇ ਨੂੰ ਕਰਨਾ ਗਾ, ਜਿਹੜਾ ਪੈਸਾ ਸਾਨੂੰ ਟਾਈਮ ਸਿਰ ਨਾ ਮਿਲੇ। ਹੋਰ ਪਾਸੇ ਪੈਸੇ ਹੈਗੇ ਆ, ਬੋਰਡ ਲਾ ਲੈਂਦੇ ਆ, ਹੋਰ ਪਾਸੇ ਪੈਸੇ ਖਰਚ ਲੈਂਦੇ ਆ। ਮੁਲਾਜ਼ਮਾਂ ਬਾਰੇ ਸਰਕਾਰ ਨੇ ਕੁਛ ਨਹੀਂ ਸੋਚਿਆ ਗਾ। ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਆ, ਫਟਾਫਟ ਮੁਲਾਜ਼ਮਾਂ ਦਾ ਬਕਾਇਆ ਜਿਹੜਾ ਰੁਕਿਆ, ਦੁਸਹਿਰੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਦਿੱਤਾ ਜਾਵੇ। ਆਪ ਜੀ ਦੇ ਬਹੁਤ ਬਹੁਤ ਧੰਨਵਾਦ ਹੋਵਾਂਗੇ।
ਸਿੰਘ, ਸਕੱਤਰ, ਨਗਰ ਕੇਂਦਰੀ ਮੰਡਲ ਪੈਨਸ਼ਨਰ ਐਸੋਸੀਏਸ਼ਨ ਲੁਧਿਆਣਾ। ਅੱਜ ਸਾਡੀ ਮਹੀਨਾਵਾਰ ਮੀਟਿੰਗ ਜਿਹੜੀ ਹੈਗੀ ਹੈ, ਉਹ ਸਿਟੀ ਸੈਂਟਰ ਦੇ ਵਿੱਚ ਹੋਈ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਮੁਲਾਜ਼ਮਾਂ ਵੱਲੋਂ 2 ਮਿੰਟ ਦਾ ਮੌਨ ਧਾਰਨ ਕਰਕੇ ਉਹਨਾਂ ਵਿਛੜੀਆਂ ਆਤਮਾਵਾਂ ਜਿਹੜੀਆਂ ਕਿ ਹੜ੍ਹਾਂ ਦੇ ਵਿੱਚ ਰੁੜ੍ਹ ਗਈਆਂ ਜਾਂ ਜਿਨ੍ਹਾਂ ਦੀ ਉੱਥੇ ਮੌਤ ਹੋ ਗਈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਹੜ੍ਹ ਪੀੜਤਾਂ ਦੇ ਨਾਲ ਆਪਣਾ ਸਹਿਯੋਗ ਕਰਨ ਦਾ ਪ੍ਰਣ ਲਿਆ ਗਿਆ ਅਤੇ ਸਰਕਾਰ ਨੂੰ ਵੀ ਬੇਨਤੀ ਕੀਤੀ ਗਈ ਕਿ ਇਹਨਾਂ ਜਿਹੜੇ ਹੜ੍ਹ ਦੇ ਵਿੱਚ ਲੋਕੀ ਗ੍ਰਸਤ ਹੋਏ ਨੇ, ਉਹਨਾਂ ਦੀ ਜਲਦੀ ਤੋਂ ਜਲਦੀ ਮਾਲੀ ਸਹਾਇਤਾ ਕੀਤੀ ਜਾ ਸਕੇ, ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਆਪਣਾ ਜਿਹੜਾ ਰੁਜ਼ਗਾਰ ਹੈ ਫਿਰ ਤੋਂ ਚਾਲੂ ਕਰ ਸਕਣ। ਅਤੇ ਨਾਲ ਹੀ ਸੈਂਟਰ ਸਰਕਾਰ ਤੋਂ ਵੀ ਮੰਗ ਕੀਤੀ ਗਈ ਕਿ ਇਹਨਾਂ ਜਿਹੜੇ ਹੜ੍ਹ ਪੀੜਤ ਲੋਕੀ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਸਹੀ ਢੰਗ ਨਾਲ ਕਰ ਸਕਣ ਅਤੇ ਆਪਣੀ ਜਿਹੜੀ ਖੇਤੀਬਾੜੀ ਜਾਂ ਜੋ ਜਿਨ੍ਹਾਂ ਦੀਆਂ ਕੋਈ ਦੁਕਾਨਦਾਰੀਆਂ ਜਾਂ ਘਰ ਹੈ, ਉਹਨੂੰ ਆਪਣੇ ਲੀਹ 'ਤੇ ਲਾ ਸਕਣ। ਇਹੀ ਸਾਡੀ ਅੱਜ ਇਸ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੇਨਤੀ ਕੀਤੀ ਗਈ।
ਅੱਛਾ, ਕੀ ਕਹਿਣਾ ਚਾਹੋਗੇ? ਕੋਈ ਮੰਗਾਂ ਕੀ ਤੁਹਾਡੀ ਅੱਜ ਦੀ ਕੋਈ ਬੈਠੇ ਹੋ?
ਮੰਗਾਂ ਤਾਂ ਸਾਡੀਆਂ ਇਹੀ ਸੀ ਪਹਿਲੇ ਵੀ ਸਾਡਾ ਜਿਹੜਾ ਡੀਏ ਪੈਂਡਿੰਗ ਹੈ 13%, ਉਹ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ। 2000 ਰੁਪਈਆ, 200 ਰੁਪਈਆ ਜਿਹੜਾ ਸਾਡੇ 'ਤੇ ਜਜੀਆ ਟੈਕਸ ਲਾਇਆ ਗਿਆ, ਉਹ ਸਾਰੇ ਪੈਨਸ਼ਨਾਂ ਤੋਂ ਕੱਢਣਾ ਬੰਦ ਕੀਤਾ ਜਾਵੇ ਅਤੇ 2.59 ਦਾ ਜਿਹੜਾ ਸਾਡਾ ਫਾਰਮੂਲਾ ਹੈਗਾ ਸੀਗਾ, ਜਿਹੜੇ 16 ਤੋਂ ਪਹਿਲੇ ਰਿਟਾਇਰ ਹੋਏ ਸੀ, ਉਹ ਲਾਗੂ ਕੀਤਾ ਜਾਵੇ, ਕਿਉਂਕਿ ਇਸ ਘਪਲੇਬਾਜ਼ੀ ਦੇ ਵਿੱਚ ਸਾਡੇ ਪੈਨਸ਼ਨਰਾਂ ਦਾ ਕਰੋੜਾਂ ਦੀ ਰੁਪਈਆ ਜਿਹੜਾ ਹੈਗਾ, ਉਹ ਸਰਕਾਰ ਦੱਬੀ ਬੈਠੀ ਹੈ।
2.59 ਦਾ।
ਜਦੋਂ ਕਿ ਇਹ ਸਾਰੇ ਤੋਂ ਪਹਿਲੇ ਫੈਸਲਾ ਹੋਇਆ ਸੀ ਕਿ ਅਸੀਂ 2.59 ਦੇ ਨਾਲ ਤੁਹਾਨੂੰ ਜਿਹੜਾ ਹੈਗਾ ਆਪਣੀ ਜਿਹੜੀ ਪੈਨਸ਼ਨ ਰਿਵਾਈਜ਼ ਕਰਾਂਗੇ, ਪਰ ਇਹਨਾਂ ਨੇ ਬਾਅਦ ਦੇ ਵਿੱਚ 2.45 ਦੇ ਨਾਲ ਇਹ ਜਿਹੜੀਆਂ ਪੈਨਸ਼ਨਾਂ ਰਿਵਾਈਜ਼ ਕਰਤੀਆਂ, ਜਿਹਦੇ ਨਾਲ ਸਾਡੇ ਪੈਨਸ਼ਨਰਾਂ ਦਾ ਜਿਹੜੇ 2016 ਤੋਂ ਪਹਿਲੇ ਰਿਟਾਇਰ ਹੋਏ ਹਨ, ਉਹਨਾਂ ਨੂੰ ਬਹੁਤ ਵੱਡੀ ਸੱਟ ਵੱਜੀ ਹੈ, ਉਹਨਾਂ ਦਾ ਬਹੁਤ ਵੱਡਾ ਮਾਲੀ ਨੁਕਸਾਨ ਹੋਇਆ ਹੈ। ਇਸ ਲਈ ਸਾਡੀ ਸਰਕਾਰ ਤੋਂ ਬੇਨਤੀ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੇ ਪੈਨਸ਼ਨਰ ਨੇ ਉਹ ਆਪਣੀ ਖੁਸ਼ਹਾਲ ਜ਼ਿੰਦਗੀ ਜਿਹੜੀ ਹੈ ਉਹ ਜੀ ਸਕਣ।